ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Sukh Maldi। ਕਿਸਾਨ ਭਰਾਵੋ, ਜੇ ਤੁਸੀਂ ਕਣਕ ਦੀ ਫਸਲ ਤੋਂ ਬਾਅਦ ਤੁਸੀਂ ਆਪਣੇ ਖੇਤ ਵਿੱਚ ਕੋਈ ਸਬਜ਼ੀ ਲਗਾਈ ਸੀ ਵੇਚਣ ਦੇ ਲਈ, ਜਾਂ ਤੁਸੀਂ ਆਪਣੇ ਪਸ਼ੂਆਂ ਦੇ ਚਾਰੇ ਲਈ ਮੱਕੀ ਜਾਂ ਜਵਾਰ ਬੀਜੀ ਹੋਈ ਸੀ ਅਤੇ ਜੁਲਾਈ ਦੇ ਮਹੀਨੇ ਵਿੱਚ ਤੁਹਾਡਾ ਖੇਤ ਜੇ ਹਲੇ ਨਹੀਂ ਖਾਲੀ ਹੁੰਦਾ, ਤੁਹਾਡਾ ਖੇਤ ਜੇ 5 ਅਗਸਤ ਤੱਕ ਜਾ ਕੇ ਵੀ ਖਾਲੀ ਹੋਵੇਗਾ ਤਾਂ ਵੀ ਤੁਸੀਂ ਚੰਗਾ ਝਾੜ ਲੈ ਕੇ ਚੰਗਾ ਮੁਨਾਫਾ ਝੋਨੇ ਦੀ ਫਸਲ ਤੋਂ ਲੈ ਸਕਦੇ ਹੋ। ਕਿਸਾਨ ਭਰਾਵੋ, ਜਿਨ੍ਹਾਂ ਕਿਸਾਨ ਭਰਾਵਾਂ ਦੇ ਹਲੇ ਜੁਲਾਈ ਮਹੀਨੇ ਵਿੱਚ ਖੇਤ ਖਾਲੀ ਨਹੀਂ ਹੁੰਦੇ, ਉਹਨਾਂ ਲਈ ਅਹਿਮ ਜਾਣਕਾਰੀ ਵਾਲੀ ਵੀਡੀਓ ਕਿਸਾਨ ਭਰਾਵੋ ਤੁਹਾਡੀ ਜਾਣਕਾਰੀ ਵਿੱਚ ਵਾਧਾ ਕਰੇਗੀ। ਅਤੇ ਜਾਂ ਤੁਸੀਂ ਅਚਾਰ ਦੇ ਪਰਪਸ ਦੇ ਲਈ ਮੱਕੀ ਲਗਾਈ ਸੀ ਕਣਕ ਵਾਲੇ ਖੇਤ ਵਿੱਚ ਤੇ ਤੁਸੀਂ ਮੱਕੀ ਲਾਉਣ ਵਿੱਚ ਲੇਟ ਹੋ ਗਏ ਸੀ, ਤਾਂ ਕਿਸਾਨ ਭਰਾਵੋ ਤੁਸੀਂ 2-3 ਦਿਨਾਂ ਦੇ ਵਿੱਚ 1692 ਬੀਜ ਦੀ ਚੋਣ ਕਰਕੇ ਤੁਸੀਂ ਆਪਣੇ ਖੇਤ ਵਿੱਚ ਪਨੀਰੀ ਲਗਾ ਲਓ। ਕਿਸਾਨ ਭਰਾਵੋ, ਜੇ ਤੁਸੀਂ 12 ਜੁਲਾਈ ਤੱਕ ਵੀ 1692 ਦੀ ਪਨੀਰੀ ਆਪਣੇ ਖੇਤ ਵਿੱਚ ਲਗਾਉਂਦੇ ਹੋਗੇ ਅਤੇ ਤੁਸੀਂ 5 ਅਗਸਤ ਨੂੰ ਜਾ ਕੇ ਉਹ ਪਨੀਰੀ ਆਪਣੇ ਖੇਤ ਵਿੱਚ ਟਰਾਂਸਪਲਾਂਟ ਕਰੋਗੇ, ਤਾਂ ਤੁਸੀਂ ਲੱਗੀ ਹੋਈ ਫਸਲ ਦਾ ਪੂਰਾ ਮੁਨਾਫਾ, ਪੂਰਾ ਫਾਇਦਾ ਲੈ ਸਕੋਗੇ। ਕਿਸਾਨ ਭਰਾਵੋ, ਬੇਸ਼ੱਕ ਤੁਸੀਂ ਚਾਰਨ ਦੇ ਲਈ, ਪਸ਼ੂਆਂ ਦੇ ਚਾਰੇ ਲਈ ਮੱਕੀ ਜਾਂ ਜਵਾਰ ਬੀਜੀ ਹੋਈ ਹੈ, ਤੁਸੀਂ ਉਹਦੀ ਵੀ ਕਟਾਈ ਕਰ ਸਕਦੇ ਹੋ। ਜੇ ਤੁਸੀਂ ਆਪਣੇ ਖੇਤ ਵਿੱਚ ਕੋਈ ਸਬਜ਼ੀ ਲਗਾਈ ਹੋਈ ਹੈ, ਤੁਸੀਂ ਉਹ ਸਬਜ਼ੀ ਤੋੜ ਕੇ ਵੀ ਆਮਦਨ ਵਿੱਚ ਵਾਧਾ ਕਰ ਸਕਦੇ ਹੋ। ਜੇ ਤੁਸੀਂ ਅਚਾਰ ਦੇ ਲਈ, ਸਾਈਲੇਜ ਦੇ ਪਰਪਸ ਲਈ ਮੱਕੀ ਲਗਾਈ ਸੀ ਤਾਂ ਉਹਦੀ ਵੀ ਉਦੋਂ ਨੂੰ ਕਟਾਈ ਹੋ ਜਾਵੇਗੀ। ਪਰ ਕਿਸਾਨ ਭਰਾਵੋ, ਧਿਆਨ ਦੇਣ ਯੋਗ ਗੱਲ ਇਹ ਹੈ ਕਿ ਤੁਹਾਨੂੰ ਹੁਣ ਬਾਸਮਤੀ ਕਿਸਮ 1692 ਦੀ ਚੋਣ ਹੀ ਕਰਨੀ ਪਊਗੀ, ਕਿਉਂਕਿ ਜੇ ਤੁਸੀਂ ਕੋਈ ਹੋਰ ਵੈਰਾਈਟੀ, ਹਾਈਬ੍ਰਿਡ ਵੈਰਾਈਟੀ ਜਾਂ ਪਰਮਲ PR 126 ਦੀ ਚੋਣ ਕਰੋਗੇ ਕਿਸਾਨ ਭਰਾਵੋ, ਤਾਂ ਉਹ ਤੁਹਾਡੀ ਕਟਾਈ ਦੇ ਲਈ ਲੇਟ ਹੋ ਜਾਵੇਗੀ ਫਸਲ, ਅਤੇ ਜਦੋਂ ਤੁਸੀਂ ਉਹਦੀ ਕਟਾਈ ਕਰਕੇ ਮਾਰਕੀਟ ਵਿੱਚ ਲੈ ਕੇ ਜਾਓਗੇ ਤਾਂ ਸਿੱਲ ਜ਼ਿਆਦਾ ਹੋਣ ਦੇ ਕਾਰਨ ਤੁਹਾਡੀ ਆਮਦਨ ਵਿੱਚ ਘਾਟਾ ਹੋਵੇਗਾ, ਕਿਉਂਕਿ ਉਸ ਟਾਈਮ ਹਾਈਬ੍ਰਿਡ ਵੈਰਾਈਟੀਆਂ ਦਾ ਮੌਇਸਚਰ ਜ਼ਿਆਦਾ ਆਉਂਦਾ, ਸਿੱਲ ਜ਼ਿਆਦਾ ਆਉਂਦੀ ਹੈ ਅਤੇ ਆਪਾਂ ਨੂੰ ਜ਼ਿਆਦਾ ਕਾਟ ਤੇ ਆਪਣੀ ਫਸਲ ਵੇਚਣੀ ਪੈਂਦੀ ਹੈ। ਜੇ ਕਿਸਾਨ ਭਰਾਵੋ ਉੱਥੇ ਹੀ ਆਪਾਂ 1692 ਦੀ ਚੋਣ ਕਰਕੇ ਆਪਣੇ ਖੇਤ ਵਿੱਚ ਬਾਸਮਤੀ ਵੈਰਾਈਟੀ ਲਗਾਉਂਦੇ ਆ ਤਾਂ ਆਪਾਂ ਨੂੰ ਇਹ ਚੰਗਾ ਝਾੜ ਦੇ ਕੇ ਜਾਵੇਗੀ ਅਤੇ 85 ਦਿਨਾਂ ਦੇ ਵਿੱਚ ਹੀ ਕਟਾਈ ਲਈ ਤਿਆਰ ਹੋ ਜਾਵੇਗੀ ਅਤੇ ਆਪਾਂ ਨੂੰ ਫੁੱਲ ਆਮਦਨ ਵੀ ਦੇ ਕੇ ਜਾਵੇਗੀ। ਕਿਉਂਕਿ ਕਿਸਾਨ ਭਰਾਵੋ, ਜੇ ਇਹ ਬਾਸਮਤੀ ਵੈਰਾਈਟੀ 1692 ਦੀ ਆਪਾਂ ਦੂਜੀਆਂ ਬਾਸਮਤੀ ਵੈਰਾਈਟੀਆਂ ਦੇ ਨਾਲ ਕੰਪੇਅਰ ਕਰਦੇ ਹਾਂ ਤਾਂ ਇਹ ਸਮਾਂ ਵੀ ਬਹੁਤ ਘੱਟ ਲੈਂਦੀ ਹੈ। ਇਹ 1509 ਨਾਲੋਂ ਵੀ 5 ਦਿਨ 7 ਦਿਨ ਘੱਟ ਲੈਂਦੀ ਹੈ ਅਤੇ ਇਸ ਬੀਜ ਉੱਤੇ ਬਿਮਾਰੀਆਂ ਦਾ ਅਟੈਕ ਵੀ ਘੱਟ ਆਉਂਦਾ। ਇਹਨੂੰ ਝੰਡਾ ਰੋਗ ਅਤੇ ਜੋ ਆਪਣੇ ਬਲਾਸਟ ਰੋਗ ਹੈ ਉਹਦੀ ਸਮੱਸਿਆ ਵੀ, ਦਿੱਕਤ ਵੀ ਆਪਾਂ ਨੂੰ ਘੱਟ ਦੇਖਣ ਨੂੰ ਮਿਲਦੀ ਹੈ। ਇਹ ਇੱਕ ਦੂਜਾ ਸਵਾਲ ਬਹੁਤੇ ਕਿਸਾਨ ਭਰਾਵਾਂ ਦਾ ਇਹ ਹੁੰਦਾ ਕਿ ਪਿਛਲੇ ਸਾਲ ਅਸੀਂ 5-7 ਅਗਸਤ ਨੂੰ ਇਹ ਬੀਜ ਦੀ, ਇਸ ਵੈਰਾਈਟੀ ਦੀ ਚੋਣ ਕਰਕੇ ਆਪਣੇ ਖੇਤ ਵਿੱਚ ਟਰਾਂਸਪਲਾਂਟ ਕੀਤੀ ਸੀ, ਪਰ ਸਾਨੂੰ ਚੰਗਾ ਝਾੜ ਨਹੀਂ ਮਿਲਿਆ। ਉਹਦੇ ਪਿੱਛੇ ਇੱਕ ਵੱਡਾ ਕਾਰਨ ਇਹ ਹੈ ਕਿਸਾਨ ਭਰਾਵੋ ਕਿ ਆਪਾਂ ਆਪਣੇ ਖੇਤ ਖਾਲੀ ਹੋਣ ਦੀ ਤਰੀਕ ਨਿਸ਼ਚਿਤ ਨਹੀਂ ਕਰਦੇ, ਆਪਾਂ ਪਨੀਰੀ ਜਲਦੀ ਲਗਾ ਦਿੰਦੇ ਹਾਂ ਕਿਸਾਨ ਭਰਾਵੋ, ਤੇ ਪਨੀਰੀ ਜਲਦੀ ਲਗਾਉਣ ਦੇ ਕਾਰਨ ਆਪਣੀ ਜੋ ਪਨੀਰੀ ਦੀ ਉਮਰ ਹੈ ਉਹ 40-45 ਦਿਨ ਕਿਆਰੀ ਦੇ ਵਿੱਚ ਖੜੀ ਦੀ ਹੀ ਹੋ ਜਾਂਦੀ ਹੈ ਤੇ ਜੋ ਬੂਟੇ ਦੀ ਗਰੋਥ ਦਾ ਸਮਾਂ, ਬੂਟੇ ਦੇ ਜੁੱਸਾ ਬਣਾਉਣ ਦਾ ਸਮਾਂ ਹੁੰਦਾ, ਉਹ ਕਿਆਰੀ ਵਿੱਚ ਹੀ ਲੰਘ ਜਾਂਦਾ ਹੈ। ਕਿਉਂਕਿ ਜੇ ਕਿਸਾਨ ਭਰਾਵੋ ਆਪਾਂ ਇਹਨੂੰ 25 ਦਿਨਾਂ ਦੀ ਖੇਤ ਵਿੱਚ ਟਰਾਂਸਪਲਾਂਟ ਕਰਦੇ ਹਾਂ ਤੇ ਫਿਰ ਹੀ ਇਹਨੇ ਆਉਣ ਵਾਲੇ 25 ਦਿਨਾਂ ਵਿੱਚ ਬੂਟਾ ਬਣਾ ਕੇ, ਚੰਗਾ ਜੁੱਸਾ ਬਣਾ ਕੇ ਆਪਾਂ ਨੇ ਖੇਤ ਵਿੱਚ ਚੰਗਾ ਮੁਨਾਫਾ, ਚੰਗਾ ਝਾੜ ਦੇਣਾ ਹੁੰਦਾ ਹੈ ਕਿਸਾਨ ਭਰਾਵੋ। ਪਰ ਇਸ ਟਾਈਮ ਆਪਾਂ ਨੂੰ ਪਨੀਰੀ ਲਾਉਣ ਵੇਲੇ ਕੁਝ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਪਊ ਕਿਸਾਨ ਭਰਾਵੋ, ਕਿ ਆਪਾਂ ਪਨੀਰੀ ਉਹਨਾਂ ਖੇਤਾਂ ਵਿੱਚ ਲਗਾਈਏ ਜਿਨ੍ਹਾਂ ਖੇਤਾਂ ਵਿੱਚੋਂ ਆਪਾਂ ਪਾਣੀ ਕੱਢ ਸਕੀਏ। ਆਪਾਂ ਨੂੰ ਨੀਵੇਂ ਖੇਤਾਂ ਦੀ ਚੋਣ ਪਨੀਰੀ ਲਾਉਣ ਦੇ ਲਈ ਨਹੀਂ ਕਰਨੀ ਚਾਹੀਦੀ ਕਿਸਾਨ ਭਰਾਵੋ, ਕਿਉਂਕਿ ਹੁਣ ਬਾਰਿਸ਼ਾਂ ਦਾ ਸਮਾਂ ਚੱਲ ਰਿਹਾ। ਜੇ ਲੋੜ ਤੋਂ ਜ਼ਿਆਦਾ ਬਾਰਿਸ਼ ਹੋ ਗਈ ਅਤੇ ਤੁਹਾਡੇ ਖੇਤ ਵਿੱਚ ਲਗਾਈ ਹੋਈ ਪਨੀਰੀ ਵਿੱਚ ਪਾਣੀ ਜ਼ਿਆਦਾ ਖੜ੍ਹ ਗਿਆ ਤਾਂ ਬੀਜ ਨੂੰ ਢੰਗੂਰ ਮਾਰਨ ਵਿੱਚ ਸਮੱਸਿਆ ਆਵੇਗੀ ਅਤੇ ਤੁਹਾਡੀ ਪਨੀਰੀ ਬਿਰਲੀ ਉੱਗਰੇਗੀ। ਫਿਰ ਤੁਹਾਡੇ ਜੋ ਤੁਸੀਂ ਪਨੀਰੀ ਜੇ 5 ਕਿੱਲਿਆਂ ਦੀ ਪਨੀਰੀ ਲਗਾਈ ਹੋਈ ਆ ਤਾਂ ਉਹਦੇ ਨਾਲ 3 ਕਿੱਲੇ ਖੇਤ ਹੀ ਨਿਬੜੇਗਾ, 3 ਕਿੱਲੇ ਹੀ ਖੇਤ ਵਿੱਚ ਉਹ ਪਨੀਰੀ ਪੂਰੀ ਆਵੇਗੀ। ਸੋ ਕਿਸਾਨ ਭਰਾਵੋ, ਉਹਨਾਂ ਖੇਤਾਂ ਦੀ ਚੋਣ ਕਰੋ ਜੋ ਦੂਜੇ ਖੇਤਾਂ ਨਾਲੋਂ ਉੱਚੇ ਹੋਣ ਅਤੇ ਉਹਨਾਂ ਦਾ ਪਾਣੀ ਜੇ ਲੋੜ ਪਵੇ ਤਾਂ ਆਪਾਂ ਕਿਆਰੀਆਂ ਵਿੱਚੋਂ ਕੱਢ ਸਕੀਏ ਅਤੇ ਆਪਾਂ 25 ਦਿਨਾਂ ਵਿੱਚ ਪਨੀਰੀ ਤਿਆਰ ਕਰਕੇ ਆਪਣੇ ਖੇਤ ਵਿੱਚ ਟਰਾਂਸਪਲਾਂਟ ਕਰ ਦਈਏ ਅਤੇ ਚੰਗਾ ਝਾੜ, ਚੰਗਾ ਮੁਨਾਫਾ ਲੈ ਸਕੀਏ। ਕਿਉਂਕਿ ਕਿਸਾਨ ਭਰਾਵੋ, ਇਹ ਬੀਜ ਦੀ ਜੇ ਆਪਾਂ ਯੂਨੀਵਰਸਿਟੀ ਦੇ ਦੱਸਣ ਮੁਤਾਬਿਕ ਆਪਾਂ ਝਾੜ ਦੀ ਗੱਲ ਕਰੀਏ ਤਾਂ ਇਹਦਾ 24 ਕੁਇੰਟਲ ਤੋਂ ਲੈ ਕੇ ਆਪਾਂ 28 ਕੁਇੰਟਲ ਤੱਕ ਝਾੜ ਆਪਣੇ ਖੇਤਾਂ ਵਿੱਚ ਪ੍ਰਾਪਤ ਕਰ ਸਕਦੇ ਹਾਂ। ਅਤੇ ਜੇ ਕਿਸਾਨ ਭਰਾਵੋ ਇਹ ਬੀਜ ਲਾਉਂਦੇ ਆ ਤਾਂ ਆਪਾਂ ਨੂੰ ਅਗਲੀ ਫਸਲ ਜੇ ਆਪਾਂ ਕਣਕ ਦੀ ਲਾਉਂਦੇ ਆ ਤਾਂ ਉਸ ਟਾਈਮ ਆਪਾਂ ਨੂੰ ਪਰਾਲੀ ਦੇ ਨਾਲ ਨਜਿੱਠਣ ਦੀ ਵੱਡੀ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪੈਂਦਾ, ਕਿਉਂਕਿ ਇਹਨਾਂ ਬੀਜਾਂ ਦੀ ਪਰਾਲੀ ਥੋੜ੍ਹੀ ਹੋਣ ਦੇ ਕਾਰਨ ਆਪਾਂ ਸੁਪਰ ਸੀਡਰ ਨਾਲ ਜਾਂ ਮਲਚਰ ਨਾਲ ਅਗਲੀ ਫਸਲ ਕਣਕ ਦੀ ਲਗਾ ਸਕਦੇ ਹਾਂ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ। ਐਦਾਂ ਹੀ ਤੁਹਾਡੇ ਨਾਲ ਜਾਣਕਾਰੀ ਵਾਲੀਆਂ ਵੀਡੀਓ ਆਪਾਂ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ ਤੇ ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰ ਦਿਆ ਕਰੋ। ਸਾਰੇ ਵੀਰਾਂ ਦਾ ਧੰਨਵਾਦ ਜੀ।